फिलाय ठा फिलाय हरो पती है हरो पता जी गुरू वृंदाव ਉਹਨਾਂ ਨੂੰ ਲੈ ਕੇ ਅਗਲਾ ਗੱਲ ਹਾਂ ਜੀ ਹਰ ਦਸਾਂ ਜੀ ਦਾ ਬਹੁਤ ਕਿਹਦਾ ਕੰਮ ਦੱਸਦਾ ਬਾਤ ਉਹਨਾਂ ਲਈ ਆਹ ਫਾਇਰ ਨੂੰ ਕਹਿ ਰਿਹਾ ਵਾ ਆਪਣੇ ਬੱਚੇ ਕਦੇ ਵੀਡੀਓ ਦੇਖ ਕੇ ਬੱਚੇ ਕਦੇ ਦੋਸਤਾਂ ਦਾ ਬੋਲ ਸਕਦਾ ਜਾਣਾ ਕਰਨਾ ਪਹਿਲੀ ਗੱਲ ਇਹ ਹੈ ਜੀ ਕਿ ਗੜੀ ਫਿਲਮ ਲੱਗਦੀ ਹੈ ਸ਼ਾਹਕੋੜ ਇਹ ਫਿਲਮ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ ਕਿਉਂਕਿ ਇਹਦੇ ਅੰਦਰ ਗੜੀ ਦੇਸ਼ ਦੇਸ਼ ਪੱਕੀ ਜਿਹੜੀ ਪਾਕਿਸਤਾਨਰ ਦੀ ਭਾਵਨਾ ਜਾਗ ਰਹੀ ਹੈ ਸਭ ਨਾਲ ਪਹਿਲਾਂ ਮੈਂ ਪੂਰੇ ਪੰਜਾਬ ਦੇ ਸ਼ਿਪ ਚੈਨਿਕਾਂ ਨੂੰ ਕਹਿ ਰਿਹਾ ਵਾਂ ਕਿ ਇਹਦਾ ਮੂੰਹ ਕਾਲਾ ਕੀਤਾ ਜਾਵੇ ਸਾਡੇ ਸਾਰੇ ਥੀਏਟਰਾਂ ਦੇ ਵਿੱਚੋਂ ਜਿੰਨੇ ਵੀ ਆਕਰ ਬਹੁਤ ਜਲਦੀ ਆਪਾਂ ਐਸਐਸਪੀ ਕਮਿਸ਼ਨਰ ਸਾਹਿਬ ਨੂੰ ਮਰੰਡਨ ਦਵਾਂਗੇ ਕਿ ਇਹ ਫਿਲਮ ਦਾ ਫਿਲਮ ਨੂੰ ਬੈਨ ਕਰਾਇਆ ਜਾਵੇ ਫਿਲਮ ਆਪਾਂ ਬਿਲਕੁਲ ਨਹੀਂ ਚੱਲਣ ਦੇਣੀ ਔਰ ਮੈਂ ਕਹਿੰਦਾ ਕਿ ਪੰਜਾਬੀਆਂ ਨੂੰ ਹੱਥ ਜੋੜ ਕੇ ਮੈਂ ਤੁਹਾਡੇ ਚੈਨਲ 'ਤੇ ਅਪੀਲ ਕਰਦਾ ਕਿ ਗੁਰੂ ਰੰਧਾਵਾ ਜਿੱਥੇ ਵੀ ਇਹਦਾ ਪ੍ਰੋਗਰਾਮ ਲੱਗੇ ਇਹਦਾ ਮੂੰਹ ਕਾਲਾ ਕੀਤਾ ਜਾਵੇ ਕਿਉਂਕਿ ਇਹ ਚੰਨ ਪੈਸੇ ਕਮਾਣ ਲਈ ਦੇਖੋ ਕਿਦਾਂ ਇਹ ਕਿਦਾਂ ਦੇਖੋ ਚੰਨ ਪਹੇ ਕਮਾਨ ਲਈ ਕਿਦਾਂ ਦੇਖੋ ਮੈਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਅੰਦਰ ਕਿਹੜੀ ਭਾਵਨਾ ਹੈਗੀ ਆ ਜਿਹੜੀ ਹਿੰਦੁਸਤਾਨ ਦੇ ਪ੍ਰਤੀ ਹਿੰਦੁਸਤਾਨ ਦੇ ਪ੍ਰਤੀ ਫਿਲਮ ਬਣਾਓ ਤੁਸੀਂ ਕੋਈ ਵੀ ਬਣਾਣੀ ਹੈ ਹਿੰਦੁਸਤਾਨ ਜਿੰਦਾਬਾਦ ਨਾਰੇ ਹਿੰਦੁਸਤਾਨ ਦੇ ਬਾਰੇ ਕੁਝ ਵੀ ਹਿੰਦੁਸਤਾਨ ਬਾਰੇ ਕੁਝ ਵੀ ਕਰੋ ਫਿਲਮ ਬਣਾਓ ਤੁਸੀਂ ਜਾਣ ਕੇ ਮੈਂ ਕਹਿੰਦਾ ਜਾਣ ਕੇ ਜਿਹੜੀ ਪਾਕਿਸਤਾਨ ਦੇ ਮੱਧੜ ਤੋਂ ਪੇਮ ਭਾਵਨਾ ਜਾਗੀ ਆ ਇਹਨੂੰ ਸ਼ੇਵਸਾਨੀ ਖਤਮ ਕਰਨਗੇ ਨੂੰ ਲੱਗਦਾ ਇਹ ਤਾਂ ਨਹੀਂ ਕਿ ਵੀ ਐਮਰਜੈਂਸੀ ਫਿਲਮ ਵੀ ਚੱਲੇਗੀ ਤਾਂ ਕਰਕੇ ਤੁਸੀਂ ਐਮਰਜੈਂਸੀ ਫਿਲਮ ਵੀ ਚੱਲੇਗੀ ਗੇਸ਼ ਪੱਕੀ ਦੀ ਫਿਲਮ ਹੈ ਬਿਲਕੁਲ ਬੰਦ ਨਹੀਂ ਹੋਏਗੀ ਕਿਉਂਕਿ ਇਹ ਵੀ ਫਿਲਮ ਬੰਦ ਕਰਾਉਣ ਲਈ ਮੈਂ ਆਲ ਪੰਜਾਬੀਆਂ ਨੂੰ ਕਹਿੰਦਾ ਕਿ ਪੰਜਾਬ ਦੇ ਵਿੱਚ ਇਹਦੀ ਫਿਲਮ ਨੂੰ ਅਸੀਂ ਬੈਨ ਕਰਾਵਾਂਗੇ ਉਹਦੀ ਗੁਰੂ ਨਾਨਕਵਾਦੀ ਫਿਲਮ ਸ਼ਾਹ ਕੋਲ ਬਿਲਕੁਲ ਨਹੀਂ ਚੱਲਣ ਦਾਂਗੇ ਕਿਉਂਕਿ ਇਹਦਾ ਪਤਾ ਨਹੀਂ ਕੀ ਮਕਸਦ ਹੈ ਮੈਂ ਨਹੀਂ ਜਾਣਦਾ ਇਹਦਾ ਡੀਐਨਏ ਟੈਸਟ ਕਰਾਇਆ ਜਾਵੇ ਕਿ ਇਹ ਹਿੰਦੁਸਤਾਨੀ ਹੈ ਜਾਂ ਪਾਕਿਸਤਾਨੀ ਹੈ ਕਿਉਂਕਿ ਇਹਨਾਂ ਨੇ ਇਹੀ ਸ਼ਖਸ ਨੇ ਜਿਹੜਾ ਪਬਲਿਸਿਟੀ ਲੈਣ ਲਈ ਚੰਨ ਪਬਲਿਸਿਟੀ ਲੈਣ ਲਈ ਆਪਣੇ ਫਿਲਮ ਨੂੰ ਜਾਣ ਕੇ ਬੜਾਵਾ ਦੇ ਰਹੇ ਨੇ ਫਿਲਮ ਨੂੰ ਆਪਾਂ ਬਿਲਕੁਲ ਵੀ ਫਿਲਮ ਚੱਲਣਾਂ ਮੈਂ ਕਹਿਣਾ ਚਾਹੇ ਜੋ ਮਰਜ਼ੀ ਹੋਵੇ ਜੀ ਇਹ ਫਿਲਮ ਦਾ ਬਾਇਕ ਕੱਟ ਹੋਏਗਾ ਫਿਲਮ ਬਿਲਕੁਲ ਹੀ ਚੱਲਣ ਦਿੱਤੀ ਜਾਏਗੀ ਕਿਉਂਕਿ ਸਾਡੇ ਸੈਨਿਕ ਬੈਠੇ ਨੇ ਸਾਡੀ ਸੁਰੱਖਿਆ ਲਈ ਅਸੀਂ ਦੇਖੋ ਤੁਸੀਂ ਪੱਤਰਕਾਰ ਸਾਹਿਬ ਮੈਂ ਦੇਖ ਲਓ ਕਿੰਨੇ ਆਦਮਾ ਇੱਥੇ ਬੈਠੇ ਆਂ ਐਸ਼ ਕਰ ਰਹੇ ਹੋ ਵੀ ਸਾਡੇ ਸੈਨਿਕ ਬੈਠੇ ਨੇ ਕਿੱਥੇ ਸਾਡੀ ਸੁਰੱਖਿਆ ਲਈ ਔਰ ਇਹ ਲੋਕ ਪੈਸੇ ਕਮਾਣ ਲਈ ਦੇਖੋ ਕਿੱਦਾਂ ਸਾਡੇ ਸਾਡੇ ਮੈਂ ਕਹਿੰਦਾ ਸੋਚਣਾ ਚਾਹੀਦਾ ਇਹਨਾਂ ਨੂੰ ਕਿ ਤੁਸੀਂ ਪੈਸਿਆਂ ਲਈ ਕੀ ਕਰ ਰਹੇ ਹੋ ਫਿਲਮ ਬਣਾਣੀ ਹੈ ਤੁਸੀਂ ਹਿੰਦੁਸਤਾਨ ਪ੍ਰਤੀ ਬਣਾਓ ਹਿੰਦੁਸਤਾਨ ਜਿੰਦਾਬਾਦ ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਗਾਓ ਪਰ ਤੁਸੀਂ ਲੋਕ ਬਾਈਕਟ ਮੈਂ ਇਹ ਫਿਲਮ ਦਾ ਬਾਈਕਟ ਕਰਾਉਂਗਾ ਔਰ ਫਿਲਮ ਪੂਰੇ ਪੰਜਾਬ ਦੇ ਟੈਂਸਰ ਬੰਨ ਨੂੰ ਟੈਂਸਰ ਬੋਲੂ ਸੋਚਣਾ ਚਾਹੀਦਾ ਇਹ ਫਿਲਮ ਦਾ ਬਾਈਕਟ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਦੀ ਹਿੰਦੁਸਤਾਨ ਦੀ ਲੋਕਾਂ ਦੀ ਭਾਵਨਾ ਨਾਲ ਖਲਵਾੜ ਕੀਤਾ ਜਾ ਰਿਹਾ ਦਿਖਾਇਆ ਜਾਂਦਾ ਵੀ ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ ਕਿ ਸਾਨੂੰ ਪਾਕਿਸਤਾਨ ਇੱਕ ਪੰਜਾਬ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰ ਦੇ ਪ੍ਰੇਮ ਹੋ ਜਾਂਦਾ ਪਾਕਿਸਤਾਨੀ ਪੰਜਾਬ ਦੇ ਮੁੰਡੇ ਨੂੰ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ ਮੈਂ ਤਾਂ ਗੁਰੂ ਅੰਦਾਵਾ ਜੀ ਨੂੰ ਇਹ ਕਿਹਾ ਵੀ ਇਹ ਕਿਉਂ ਨਹੀਂ ਪੁੱਛਦੇ ਜਾ ਕੇ ਫਿਲਮ 'ਚ ਇਹ ਕਿਉਂ ਨਹੀਂ ਦਿਖਾਉਂਦੇ ਕਿ ਜਿਹੜੀ 1947 ਤੋਂ ਬਾਅਦ ਸਾਡੀ ਹਿੰਦੂ ਸਿੱਖਾਂ ਦੀ ਸਥਿਤੀ ਵਾਦੀ 15% ਸੀ ਅੱਜ 2% ਕਿਉਂ ਰਹਿ ਗਈ ਇਹ ਕਿਉਂ ਨਹੀਂ ਦਿਖਾਉਂਦੇ ਫਿਲਮ 'ਚ ਸਾਡੇ ਗੁਰਦੁਆਰੇ ਕਿੱਦਾਂ ਤੋੜੇ ਜਾਂਦੇ ਨੇ ਸਾਡੇ ਮੰਦਰ ਪਾਕਿਸਤਾਨ 'ਚ ਕਿੱਦਾਂ ਤੋੜੇ ਜਾਂਦੇ ਨੇ ਸਾਡੀ ਕੁੜੀਆਂ ਨੂੰ ਚੱਕ ਕੇ ਜੋਰ ਦਸਤੀ ਧਰਮਪਰਵਤਨ ਕਰਾ ਕੇ ਉਹਨਾਂ ਨਾਲ ਵਿਆਹ ਕਿੱਦਾਂ ਕਰਾਈ ਜਾਂਦੇ ਨੇ ਇਹ ਫਿਲਮ 'ਚ ਕਿਉਂ ਨਹੀਂ ਦਿਖਾਉਂਦੇ ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦੇ ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੀ ਸ਼ਹਿਰ ਦੇ ਉੱਤੇ ਅੱਤਵਾਦੀਆਂ ਦੁਆਰਾ ਸੰਸਦ ਬੇਮਰਾ ਕੀਤਾ ਗਿਆ ਇਹ ਕਿਉਂ ਨਹੀਂ ਦਿਖਾਉਂਦੇ ਵੀ ਕਾਰਗਿਲ ਯੁੱਧ ਕੀਤਾ ਗਿਆ ਇਹ ਕਿਉਂ ਨਹੀਂ ਦਿਖਾਉਂਦੇ ਵੀ ਪੰਜਾਬ ਦੀ ਜਿਹੜਾ ਹਿੰਦੂ ਸਿੱਖਾਂ ਦਾ ਕਤਲੇਆਮ ਹੋਇਆ ਉਹ ਪਾਕਿਸਤਾਨ ਦੀ ਸ਼ਹਿਰ ਤੇ ਹੋਇਆ ਇਹ ਕਿਉਂ ਨਹੀਂ ਦਿਖਾਉਂਦੇ ਮੈਂ ਤਾਂ ਸਵਾਲ ਕਿਤੇ ਗੁਰੂ ਹੰਦਾਬਾਹੂ ਨੂੰ ਗੁਰੂ ਹੰਦਾਬਾਹੂ ਨੂੰ ਅਗਰ ਪ੍ਰੇਮ ਹੈ ਪਾਕਿਸਤਾਨ ਦੇ ਨਾਲ ਤਾਂ ਉਹਨੂੰ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਤਾਂ ਈ ਇਨੋਵੇਸ਼ਨ ਨਹੀਂ ਰਹੇਗਾ ਉਹ ਅੱਜ ਗਰੁੱਪ ਬਿਲਕੁਲ ਅਗਰ ਫਿਲਮ ਲੱਗੀ ਤਾਂ ਪੰਜਾਬ ਭਰ ਦੇ ਥੀਏਟਰਾਂ 'ਚ ਵੜ ਕੇ ਅਸੀਂ ਵਿਰੋਧ ਕਰਾਂਗੇ ਬਿਲਕੁਲ ਸਾਫ਼ ਕਹਿ ਰਹੇ ਹਾਂ ਵਿਰੋਧ ਕਰਾਂਗੇ ਕਿ ਤੁਸੀਂ ਕਿਉਂ ਨਹੀਂ ਦਿਖਾਉਂਦੇ ਤੁਸੀਂ ਉੱਥੇ ਫਿਲਮਾਂ ਦੇ ਵਿੱਚ ਹਿੰਦੁਸਤਾਨ ਮਰਦਾਬਾਦ ਦੇ ਨਾਰੇ ਲਾਏ ਜਾਂਦੇ ਨੇ ਕਿਉਂ ਨਹੀਂ ਬੰਦ ਫਿਲਮ ਦੇ ਕਿਸੇ ਸੀਨ ਨੂੰ ਲੈ ਕੇ ਵਿਰੋਧ ਆ ਕਿ ਸਾਰੀ ਫਿਲਮ ਨੂੰ ਲੈ ਕੇ ਵਿਰੋਧ ਕਿਉਂ ਜਿੱਤ ਫਿਲਮ ਦੇ ਵਿੱਚ ਤੁਸੀਂ ਤਾਂ ਹਿੰਦੁਸਤਾਨ ਮਰਦਾਬਾਦ ਪਾਕਿਸਤਾਨ ਜਿੰਦਾਬਾਦ ਕਿਉਂ ਵਾਅਦ ਸੋਨਾ ਕੱਢ ਲਈ ਫਿਲਮ ਚਲਾਨੀ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਮੁਰਦਾਵਾਦੀ ਨਾਰੇ ਦਿਖਾਣੇ ਕਾਦਰ ਜਿੰਨੇ ਕੱਟ ਦਿੱਤੇ ਜਾਂਦੇ ਆ ਸੈਂਸਰ ਕੋਲ ਦੁਆਰਾ ਪਾਸ ਕਰਾਈ ਆ ਵੀ ਫਿਰ ਬਿਲਕੁਲ ਉਹ ਬਾਤ ਵੀ ਗੱਲ ਹੈ ਨਾ ਪਹਿਲੀ ਗੱਲ ਸਿੱਧੀ ਗੱਲ ਆ ਕਰ ਮੇਰਾ ਕਹਿਣਾ ਫਿਰ ਕਿੰਨਾ ਪਿਆ ਸਾਫ ਕਿੰਨਾ ਪਿਆ ਹਾਲਾਤ ਦਿਖਾਉਣਾ ਕਹਾਣੀਆਂ ਨਾ ਦਿਖਾਓ ਤੁਹਾਨੂੰ Hindu ਦੇ ਮੁੰਡੇ ਪਾ ਪੰਜਾਬ ਦੇ ਮੁੰਡੇ ਨੂੰ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਗਿਆ ਮੈਂ ਤਾਂ ਕਿਨੇ ਦਿਖਾਓ ਜਿਹੜੀਆਂ ਸਾਡੀਆਂ ਕੁੜੀਆਂ ਮੁਸਲਮਾਨ ਬਣ ਗਈਆਂ ਉਹਨਾਂ ਦੇ ਕੀ ਹਾਲਾਤ ਨੇ ਪਾਕਿਸਤਾਨ 'ਚ ਉਹ ਦਿਖਾਓ ਜਿਨ੍ਹਾਂ ਦਾ ਜ਼ਬਰਦਸਤੀ ਤਰੰਬਰ ਵਤਨ ਕਰਾਇਆ ਗਿਆ ਉਹਨਾਂ ਦੇ ਇਸ ਵ ਇੱਕ ਕੋਈ ਗਰੂਰ ਹੁੰਦਾ ਆਵਾਜ਼ੀ ਦਿਖਾਉਂਦੇ ਸਿਰਫ ਇਹ ਗਾਣਾ ਵੀ ਹਿੰਦੁਸਤਾਨ ਦੇ ਮੁੰਡੇ ਨੂੰ ਕੁੜੀ ਨਾਲ ਪਿਆਰ ਹੋ ਗਿਆ ਪਾਕਿਸਤਾਨ ਦੇ ਲੋ ਬੜੇ ਚੰਗੇ ਨਹੀਂ ਵਾਹ ਕਿਉਂ ਦੱਸੋ ਨਾ ਮੰਨ ਕੀ ਕਰਦੇ ਹਨ ਨਹੀਂ ਅੱਜ ਕੱਲ ਲੋਕ ਸੋਸ਼ਲ ਮੀਡੀਆ ਤੇ ਇਹ ਵੀ ਕਹਿੰਦੇ ਨੇ ਕਹਿੰਦੇ ਦਿੱਲੀ ਸ਼ੰਡ ਵੀ ਚੱਲਦਾ ਵਾ ਕਿ ਫਿਲਮ ਨੂੰ ਹਿੱਟ ਕਰਨਾ ਉਹਦਾ ਵਿਰੋਧ ਕਰ ਦਿੱਤਾ ਜਾਂਦਾ ਵਾ ਬਿਲਕੁਲ ਚੱਲਦਾ ਜੀ ਬੜਾ ਕੁਝ ਹੁੰਦਾ ਜੀ ਇਦਾਂ ਦਾ ਬੜਾ ਕੁਝ ਹੁੰਦਾ ਕਹਿੰਦਾ ਫਿਰ ਕਿੰਨਾ ਜਿਵੇਂ ਕੰਗਲਾ ਰਨੋਦ ਦੀ ਫਿਲਮ ਆਈ ਅਮਰਜੈਂਸੀ ਉਹਦਾ ਵਿਰੋਧ ਕਿਸੇ ਹੋਰ ਨਾਲ ਵੀ ਕੀਤਾ ਐਜਪੀਸੀ ਨੇ ਕਰਤਾ ਤਾਂ ਕਿ ਫਿਲਮ ਹਿੱਟ ਹੋ ਸਕੇ ਦੇਖੋ ਜੀ ਇੱਕ ਇਹੋ ਜੀ ਫਿਲਮ ਪੰਜਾਬ ਚ ਲਾਂਚ ਹੋਣ ਜਾ ਰਹੀ ਹੈ ਸਾਡੇ ਜਨਰੇਸ਼ਨ ਨੂੰ ਕਿਹੋ ਜੀ ਫਿਲਮ ਦਿਖਾਉਣ ਦੀ ਸਾਜਿਸ਼ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਪਾਕਿਸਤਾਨ ਦੀ ਵਡਿਆਈ ਕੀਤੀ ਗਈ ਆ ਦਿਖਾ ਕੇ ਨੂੰ ਰਿਹਾ ਹਿੰਦੂਸਤਾਨੀਆਂ ਨੂੰ ਉਹ ਮੁਲਕ ਜਿਨ੍ਹਾਂ ਨੇ ਅਟੈਕ ਕਰਾਏ ਪੰਜਾਬ ਪੰਜਾਬ ਦੇ ਅੰਦਰ ਪੰਜਾਬ ਤੋਂ ਆਲ ਇੰਡੀਆ ਦੇ ਵਿੱਚ ਪਲਵਾਮਾ ਅਟੈਕ 26 11 ਦਾ ਅਟੈਕ ਐਡੇ ਸਾਡੇ ਹਿੰਦੂਸਤਾਨੀ ਭਰਾ ਮਾਰੇ ਔਰ ਉਸ ਫਿਲਮ ਦੇ ਪਾਕਿਸਤਾਨ ਨੂੰ ਵਡਿਆ ਰਿਹਾ ਦਿਖਾ ਰਹੇ ਨੇ ਸਾਡੀ ਜਨਰੇਸ਼ਨ ਉੱਤੇ ਕੀ ਬੀਤੂਗੀ ਉਹ ਕੀ ਸਿੱਖਣਗੇ ਪਾਕਿਸਤਾਨ ਸਾਡਾ ਮਿੱਤਰ ਦੇਸ਼ ਹੈ ਜਿਨੇ ਪੂਰੇ ਅਜ ਤੱਕ ਹਿੰਦੁਸਤਾਨ ਨੂੰ ਤਬਾਹ ਕਰਨ ਦਾ ਕੋਈ ਕੰਮ ਕੋਈ ਨਹੀਂ ਕੀਤਾ ਨੇ ਅਸੀਂ ਫਿਲਮਾਂ ਦੀ ਕਿਉਂ ਲੱਗਣ ਦੀ ਹੈ ਪੰਜਾਬ ਦੇ ਅੰਦਰ ਵਾਇ ਅਸੀਂ ਆਪ ਦੀ ਜਨਰੇਸ਼ਨ ਨੂੰ ਸਹੀ ਰਾਹ ਪਾਣਾ ਨਾ ਕਿ ਦੀ ਪਾਕਿਸਤਾਨਾ ਪਿਆਰ ਦਿਖਾਣਾ ਆ ਪਰ ਤੁਸੀਂ ਉਸ ਫਿਲਮ ਦੇ ਵਿੱਚ ਜਿੰਦਾਬਾਦ ਦੇ ਨਾਰੇ ਲਵਾ ਕੇ ਸਾਡੇ ਥੀਏਟਰ ਚਲਾਓਗੇ ਇਹ ਸਰਸਨਾ ਕਦੇ ਨਾ ਬਰਦਾਸ਼ਤ ਕੀਤਾ ਸੀ ਨਾ ਕਦੇ ਕਰੂੰਗਾ ਅਸੀਂ ਵਿਰੋਧ ਕਰਦੇ ਸੀ ਕਰਦੇ ਰਵਾਂਗੇ ਔਰ ਇਸ ਫਿਲਮ ਨੂੰ ਬੰਦ ਕਰਾਉਣ ਲਈ ਤੁਹਾਨੂੰ ਜੇ ਸੱਤਰ ਜਾਣਾ ਪਿਆ ਅਸੀਂ ਜਾਵਾਂਗੇ ਉਹ ਫਿਰ ਸਿਨੇਮਾ ਹਾਲ ਆਪ ਜ਼ਿੰਮੇਵਾਰ ਹੋਊਗਾ ਜੇ ਫਿਲਮ ਲਾਊਗਾ ਤੇ ਸਾਨੂੰ ਨਹੀਂ ਕਹਿਣਾ ਅਸੀਂ ਆਪ ਦੇ ਦੇਸ਼ ਦੇ ਵਿੱਚ ਪਾਕਿਸਤਾਨਾ ਜਿੰਦਾਬਾਦ ਨਾਰੇ ਨਹੀਂ ਲੱਗਣ ਦੇਣੇ ਕੰਪਲੇਂਟ ਵੀ ਕੀਤੀ ਹੈ ਕੋਈ ਜੀ ਬਿਲਕੁਲ ਜੀ ਅਜੀ ਕੰਪਲੇਂਟ ਵੀ ਅਪਮਾਨਯ ਅਧਿਕਾਰੀ ਨੇ ਉਹਨਾਂ ਨੂੰ ਦਿੱਤੀ ਗਈ ਆ ਉਹਨਾਂ ਨੂੰ ਸੁਨਾਰਚਾ ਦਿੱਤਾ ਵੀ ਫਿਲਮ ਰੁਕਵਾਵਾਂਗੇ ਤੇ ਬਾਏਦੋ ਵੀ ਨਹੀਂ ਰੁਕਦੀ ਇਹ ਸਮਝ ਲੋ ਇਹ ਦੇਖੋ ਕਲਾਕਾਰ ਤੇ ਬਕਾਊ ਕਲਾਕਾਰ ਨੇ ਇਹ ਲੋਕ ਇਹ ਥੁੱਕਾ ਝਟਲਣ ਦੇ ਪੈਸੇ ਪਿੱਛੇ ਇਹਨਾਂ ਨੇ ਦੀਨ ਮਾਨ ਤੇਜ ਭਗਤੀ ਮਜ਼ਹਬ ਤਾਂ ਕੋਈ ਮੱਡੀ ਗੱਲ ਹੈ ਹੀ ਨਹੀਂ ਤੁਹਾਨੂੰ ਤਾਂ ਕੋ ਵੱਡਾ ਇਹਨਾਂ ਤੋਂ ਹੈ ਨਹੀਂ ਮੈਂ ਪੈਸਾ ਨਹੀਂ ਵੱਡਾ ਇਹ ਲੋਕ ਐਡੇ ਗਿਰੇ ਹੋਏ ਨੇ ਵੀ ਆਪ ਦੇ ਘਰ ਦੀ ਬੋਲੀਆਂ ਵੀ ਲਾ ਦਮਗੇ ਪੈਸੇ ਪਿੱਛੇ ਠੀਕ ਹੈ ਜੀ ਅਸੀਂ ਸਰਕਾਰ ਨੂੰ ਕਿ ਵੀ ਇਹਨਾਂ ਚੰਦ ਬੰਦਿਆਂ ਪਿੱਛੇ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ ਫਿਰ ਜੋ ਨੁਕਸਾਨ ਹੋਊਗਾ ਉਹ ਸੈਂਸਰ ਬੋਰਡ ਤੇ ਪ੍ਰਸਾਦ ਨਾਮ ਦੀ ਮਾਰ ਹੋਊਗਾ